ਤੁਹਾਡੀ ਪ੍ਰੋਫਾਈਲ ਆ, ਤੁਹਾਡਾ ਵੀਜ਼ਾ ਵਾ, ਜੇ ਇੱਕ ਵਾਰੀ ਤੁਹਾਡੀ ਪ੍ਰੋਫਾਈਲ ਖਰਾਬ ਹੋ ਗਈ, ਤੁਸੀਂ ਕੋਈ ਵੀ ਕੰਟਰੀ ਦਾ ਮਤਲਬ ਵੀਜ਼ਾ ਲੈ ਹੀ ਨਹੀਂ ਸਕਦੇ। ਉਹ ਵੀਜ਼ਾ ਉਹਨੇ ਅਪਲਾਈ ਕੀਤਾ ਫਰਾਂਸ ਦਾ, ਬਟ ਉਹ ਕਹਿੰਦਾ ਜੀ ਮੈਂ ਏਜੰਟ ਨੂੰ ਪੁੱਛਿਆ, ਮੈਂ ਐਂਟਰੀ ਕਰਨੀ ਆ ਜੀ Finland. ਅਤੇ ਇੱਕ ਹੋਰ ਵੱਡੀ ਮਿਸਟੇਕ ਉਹਨਾਂ ਨੇ ਕੀਤੀ, ਜਿਹੜੀ ਜਿਹੜਾ ਏਜੰਟ ਨੇ ਉਹਦੀ ਫਾਈਲ ਲਾਈ ਨਾ, ਉਹਨੇ ਹੋਟਲ ਬੁਕਿੰਗ ਨਹੀਂ ਕੀਤੀ। ਉਹਨੇ ਉਹਦੇ ਕੋਲ ਤਿੰਨ ਰੀਜ਼ਨ ਹੋ ਗਏ। ਸੋ ਉਹਨਾਂ ਨੇ ਅੰਬੈਸੀ ਨੇ ਕੀ ਕੀਤਾ ਜੀ, ਉਹਦਾ ਜਿਹੜੀ ਐਂਟਰੀ ਸੀ ਉਹ ਡਿਕਲਾਈਨਡ ਕਰਤੀ, ਉਹਦੀ ਸਟੈਂਪ ਲਾਤੀ ਉਹਦੇ ਪਾਸਪੋਰਟ 'ਤੇ, ਉਹਨੂੰ ਐਂਟਰੀ ਨਹੀਂ ਮਿਲੀ। ਸੋ ਦੋ ਤਿੰਨ ਦਿਨ ਉਹਨਾਂ ਨੇ ਉਹਨੂੰ ਉੱਥੇ, ਜਿਹਨੂੰ ਤੁਸੀਂ ਜੇਲ੍ਹ ਵੀ ਕਹਿ, ਉਹ ਹੁਣ ਭਾਵੇਂ ਕੈਨੇਡਾ ਦਾ ਵੀਜ਼ਾ ਅਪਲਾਈ ਕਰੂਗਾ ਜਾਂ ਯੂ ਐਸ ਏ, ਕੋਈ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰੂਗਾ ਨਾ, ਜਦੋਂ ਉਹਦੇ ਪਾਸਪੋਰਟ ਸਕੈਨ ਹੋ ਕੇ ਜਾਣਾ ਵਾ, ਚਾਹੇ ਉਹ ਸ਼ੈਂਗਨ ਵੀਜ਼ਾ ਦੁਬਾਰਾ ਅਪਲਾਈ ਕਰੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸਵਾਗਤ ਆ ਤੁਹਾਡੇ ਆਪਣੇ ਚੈਨਲ ਪਰਮ ਇਨ ਯੂਕੇ ਦੇ ਵਿੱਚ। ਸੋ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਸ਼ੈਂਗਨ ਵੀਜ਼ਾ ਦੇ ਰਿਗਾਰਡਿੰਗ, ਜਿਨ੍ਹਾਂ ਨੇ ਯੂਰਪ ਦਾ ਜਾਂ ਸ਼ੈਂਗਨ ਵੀਜ਼ਾ ਅਪਲਾਈ ਕੀਤਾ ਹੋਇਆ। ਸੋ ਇਹ ਵੀਡੀਓ ਉਹਨਾਂ ਲਈ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਿਓ, ਠੀਕ ਹੈ ਜੀ। ਟੌਪਿਕ ਹੈਗਾ ਜੀ ਆਪਣਾ ਸ਼ੈਂਗਨ ਵੀਜ਼ਾ ਦੇ ਰਿਗਾਰਡਿੰਗ। ਸੋ ਜਿਨ੍ਹਾਂ ਨੇ ਤਾਂ ਵੀਜ਼ਾ ਆਪਣਾ ਰਿਸੀਵ ਕਰ ਚੁੱਕੇ ਆ ਅਤੇ ਉਹਨਾਂ ਨੇ ਟਰੈਵਲ ਕਰਨਾ ਆ, ਸੋ ਇਹ ਵੀਜ਼ ਇਹ ਵੀਡੀਓ ਉਹਨਾਂ ਦੇ ਰਿਗਾਰਡਿੰਗ ਆ, ਠੀਕ ਹੈ ਜੀ। ਸੋ ਤੁਸੀਂ ਟਰੈਵਲ ਕਿੱਦਾਂ ਕਰਨਾ ਆ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ। ਜੇ ਤੁਸੀਂ ਇਹ ਚੀਜ਼ਾਂ ਦਾ ਧਿਆਨ ਨਾ ਰੱਖਿਆ ਤੇ ਤੁਹਾਡਾ ਜਿਹੜਾ ਐਂਟਰੀ ਹੋਊਗੀ ਕੋਈ ਵੀ ਕੰਟਰੀ ਦੀ, ਤੇ ਤੁਹਾਨੂੰ ਉਹ ਜਿਹੜੀ ਅੰਬੈਸੀ ਉੱਥੋਂ ਦੀ ਆ, ਉਹ ਤੁਹਾਨੂੰ ਤੁਹਾਡਾ ਵੀਜ਼ਾ ਡਿਕਲਾਈਨ ਕਰਕੇ ਤੁਹਾਨੂੰ ਵਾਪਸ ਵੀ ਭੇਜ ਸਕਦੀ ਹੈ, ਠੀਕ ਹੈ ਜੀ। ਸੋ ਅੱਜ ਆਪਾਂ ਗੱਲ ਕਰਾਂਗੇ ਜੀ, ਫੋਰ ਐਗਜ਼ਾਮਪਲ ਤੁਸੀਂ ਵੀਜ਼ਾ ਰਿਸੀਵ ਕੀਤਾ ਜੀ ਫਰਾਂਸ ਦਾ, ਤੁਸੀਂ ਆਪਣਾ ਫਰਾਂਸ ਦਾ ਪਲਾਨ ਕੀਤਾ ਸੀਗਾ ਪੰਜ ਦਿਨਾਂ ਦਾ, ਛੇ ਦਿਨਾਂ ਦਾ ਜਾਂ ਸੱਤ ਦਿਨਾਂ ਜੀ, ਜਿੰਨਾ ਦਾ ਵੀ ਹੈ ਨਾ, ਅਤੇ ਤੁਹਾਨੂੰ ਵੀਜ਼ਾ ਫਰਾਂਸ ਦਾ ਪਹਿਲਾਂ ਮਿਲਿਆ। ਸੋ ਤੁਹਾਡੇ ਪਾਸਪੋਰਟ 'ਤੇ ਸਟਿੱਕਰ 'ਤੇ ਲੱਗਿਆ ਜੀ ਮਲਟੀਪਲ ਐਂਟਰੀਜ਼ ਜਾਂ ਵਨ ਐਂਟਰੀ ਜਾਂ ਟੂ ਐਂਟਰੀਜ਼ ਜਾਂ ਥ੍ਰੀ ਐਂਟਰੀਜ਼, ਜਿੰਨੀਆਂ ਵੀ ਲੱਗੀਆਂ ਆ, ਹੈ ਨਾ। ਸੋ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਟਰੈਵਲ ਕਿਹੜੀ ਕੰਟਰੀ 'ਚ ਕਰਨਾ, ਸਾਰਿਆਂ ਦਾ ਇਹ ਕੁਐਸਚਨ ਬਹੁਤ ਜ਼ਿਆਦਾ ਆਉਂਦਾ, ਹੈ ਨਾ। ਸੋ ਕਾਫੀ ਕਨਫਿਊਜ਼ ਨੇ ਜਿਨ੍ਹਾਂ ਨੇ ਜਿਨ੍ਹਾਂ ਏਜੰਟਸ ਤੋਂ ਫਾਈਲ ਅਪਲਾਈ ਕੀਤੀ ਆ, ਹੈ ਨਾ। ਸੋ ਕਾਫੀ ਮੇਰੇ ਕੋਲ ਕੁਐਰੀਜ਼ ਆ ਰਹੀਆਂ, ਉਹ ਕਹਿੰਦੇ ਜੀ ਸਾਨੂੰ ਉਹ ਮਿਸਗਾਈਡ ਕਰਦੇ ਆ ਏਜੰਟਸ। ਉਹ ਕਹਿੰਦੇ ਆ ਜੀ ਤੁਸੀਂ ਕੋਈ ਵੀ ਕੰਟਰੀ 'ਚ ਟਰੈਵਲ ਕਰ ਸਕਦੇ ਹੋ, ਹੈ ਨਾ। ਜੇ ਤੁਹਾਨੂੰ ਫਰਾਂਸ ਦਾ ਵੀਜ਼ਾ ਮਿਲਿਆ, ਤੁਸੀਂ ਭਾਵੇਂ Spain ਚਲੇ ਜਾਓ, germany ਚਲੇ ਜਾਓ, finland ਚਲੇ ਜਾਓ, switzerland ਚਲੇ ਜਾਓ, ਹੈ ਨਾ, ਕੋਈ ਵੀ ਕੰਟਰੀ 'ਚ ਤੁਸੀਂ ਜਾ ਸਕਦੇ ਹੋ। ਸੋ ਮੈਂ ਤੁਹਾਨੂੰ ਇਹ ਚੀਜ਼ ਦੀ ਇੱਕ ਅਵੇਅਰਨੈਸ ਦੇਣਾ ਚਾਹੁੰਦਾ ਵਾਂ। ਸੋ ਇਹ ਚੀਜ਼ ਬੜੀ ਸੀਰੀਅਸਲੀ ਧਿਆਨ ਰੱਖੋ, ਕਿਸੇ ਦੇ ਗੱਲਾਂ ਦੇ ਵਿੱਚ ਨਾ ਆਓ, ਏਜੰਟਸ ਦੀਆਂ ਗੱਲਾਂ ਦੇ ਵਿੱਚ ਨਾ ਆਓ, ਕਿਉਂਕਿ ਦੇਖੋ ਤੁਹਾਡੀ ਪ੍ਰੋਫਾਈਲ ਆ, ਤੁਹਾਡਾ ਵੀਜ਼ਾ ਵਾ। ਜੇ ਇੱਕ ਵਾਰੀ ਤੁਹਾਡੀ ਪ੍ਰੋਫਾਈਲ ਖਰਾਬ ਹੋ ਗਈ, ਤੁਸੀਂ ਕੋਈ ਵੀ ਕੰਟਰੀ ਦਾ ਮਤਲਬ ਵੀਜ਼ਾ ਲੈ ਹੀ ਨਹੀਂ ਸਕਦੇ। ਆਪਣਾ ਜਿਹੜੇ ਕੁਛ ਕੁ ਸੀਗੇ, ਮੈਨੂੰ ਕਾਲਸ ਆਈਆਂ ਸੀਗੀਆਂ, ਬਟ ਉਹਨਾਂ ਨੇ ਆਪਣੀ ਜਿਹੜੀ ਸਟੋਰੀ ਆ ਮੇਰੇ ਨਾਲ ਸ਼ੇਅਰ ਕੀਤੀ ਜੀ। ਅਸੀਂ ਵੀਜ਼ਾ ਅਪਲਾਈ ਕੀਤਾ ਸੀ ਕਿਸੇ ਏਜੰਟ ਤੋਂ, ਫੋਰ ਐਗਜ਼ਾਮਪਲ ਉਹਨੂੰ ਵੀਜ਼ਾ ਉਹਨੇ ਅਪਲਾਈ ਕੀਤਾ ਫਰਾਂਸ ਦਾ, ਬਟ ਉਹ ਕਹਿੰਦਾ ਜੀ ਮੈਂ ਏਜੰਟ ਨੂੰ ਪੁੱਛਿਆ ਮੈਂ ਐਂਟਰੀ ਕਰਨੀ ਆ ਜੀ finland ਜਾਂ germany ਜਾਂ ਤੁਸੀਂ ਕੋਈ ਵੀ ਕੰਟਰੀ ਲਾ ਲਓ, ਅਤੇ ਉਹ ਕਹਿੰਦੇ ਤੁਸੀਂ ਕਰ ਸਕਦੇ ਹੋ। ਏਜੰਟ ਨੇ ਉਹਨੂੰ ਇਹ ਰਿਪਲਾਈ ਕੀਤਾ ਵੀ ਤੁਸੀਂ ਕਰ ਸਕਦੇ ਹੋ। ਬਟ ਹੋਇਆ ਕੀ ਜੀ, ਉਹ ਏਜੰਟ ਦੀ ਗੱਲਾਂ ਦੇ ਵਿੱਚ ਆ ਕੇ ਉਹਨੇ ਫਰਾਂਸ ਦਾ ਉਹਨੂੰ ਵੀਜ਼ਾ ਮਿਲਿਆ ਸੀ, ਸੋ ਉਹਨੇ ਐਂਟਰੀ ਕਰ ਲਈ ਜੀ ਸਪੇਨ ਦੇ ਵਿੱਚ। ਸੋ ਸਪੇਨ ਵਾਲਿਆਂ ਨੇ ਉਹਦੇ ਕੋਲੇ ਇਮੀਗ੍ਰੇਸ਼ਨ 'ਚ ਇੰਟਰਵਿਊ ਲਈ, ਕੁਐਸਚਨਸ ਪੁੱਛੇ ਵੀ ਤੁਸੀਂ ਇੱਥੇ ਕੀ ਕਰਨ ਆਏ ਹੋ। ਉਹ ਉਹਨਾਂ ਨੇ ਕਹਿ ਤਾ ਜੀ ਅਸੀਂ ਆਪਣੀ ਫੈਮਿਲੀ ਨੂੰ ਮਿਲਣ ਆਏ ਹਾਂ ਅਤੇ ਇੰਨੇ ਟਾਈਮ ਲਈ ਆਏ ਹਾਂ। ਅਤੇ ਇੱਕ ਹੋਰ ਵੱਡੀ ਮਿਸਟੇਕ ਉਹਨਾਂ ਨੇ ਕੀਤੀ, ਜਿਹੜੀ ਜਿਹੜਾ ਏਜੰਟ ਨੇ ਉਹਦੀ ਫਾਈਲ ਲਾਈ ਨਾ, ਉਹਨੇ ਹੋਟਲ ਬੁਕਿੰਗ ਨਹੀਂ ਕੀਤੀ, ਉਹਨੇ ਆਪਣੀ ਹੋਟਲ ਬੁਕਿੰਗ ਆਪਣੇ ਰਿਲੇਟਿਵਸ ਤੋਂ ਕਿਸੇ ਤੋਂ ਕਰਵਾਈ ਸੀਗੀ ਵੀ ਤੂੰ ਕਰ ਦੇ, ਹੈ ਨਾ। ਉਹ ਪਤਾ ਨਹੀਂ ਹੁਣ ਉਹਨੇ ਕਿੱਦਾਂ ਦੀ ਹੋਟਲ ਬੁਕਿੰਗ ਕੀਤੀ ਉਹਨਾਂ ਦੀ, ਅਤੇ ਉਹ ਹੋਟਲ ਬੁਕਿੰਗ ਉਹਨਾਂ ਦੀ ਕਨਫਰਮਡ ਨਹੀਂ ਸੀਗੀ। ਸੋ ਅੰਬੈਸੀ ਨੇ ਉਹਨਾਂ ਨੂੰ ਕਾਲ ਕਰ ਲਈ ਹੋਟਲ ਬੁਕਿੰਗ ਵਾਲਿਆਂ ਨੂੰ, ਅਤੇ ਉਹਨਾਂ ਨੇ ਪੁੱਛਿਆ ਆਹ ਨਾਮ ਦੀ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਬੁਕਿੰਗ ਹੈਗੀ ਆ ਤੁਹਾਡੇ ਕੋਲ ਜਾਂ ਨਹੀਂ ਹੈਗੀ। ਸੋ ਉਹਨਾਂ ਦੀ ਬੁਕਿੰਗ ਨਹੀਂ ਸੀਗੀ ਉਸ ਟਾਈਮ 'ਤੇ। ਸੋ ਉਹ ਸੈਟਿਸਫਾਈ, ਦੋ ਉਹਨਾਂ ਨੂੰ ਰੀਜ਼ਨ ਮਿਲ ਗਏ ਉਹਨੂੰ ਨਾ ਐਂਟਰੀ ਦੇਣ ਦੇ। ਪਹਿਲੀ ਗੱਲ, ਉਹਦੀ ਜਿਹੜੀ main country purpose of visit ਸੀਗਾ ਉਹ ਵਾਲੀ ਕੰਟਰੀ ਨਹੀਂ ਸੀਗੀ, ਹੋਰ ਕੋਈ ਕੰਟਰੀ ਸੀ। ਦੂਸਰਾ ਰੀਜ਼ਨ ਉਹਨਾਂ ਦੀ ਹੋਟਲ ਬੁਕਿੰਗ ਆ ਗਈ। ਤੀਸਰਾ ਰੀਜ਼ਨ ਉਹ ਬੱਚੇ ਨੇ ਇਹ ਦਿੱਤਾ ਜੀ ਮੈਂ ਆਪਣੀ ਇੱਥੇ ਫੈਮਿਲੀ ਨੂੰ ਮਿਲਣ ਜਾ ਰਿਹਾ। ਮਤਲਬ ਕਿ ਉਹਨੇ ਇਹ ਗੱਲ ਕਹਿ ਤੀ ਵੀ ਉਹਨਾਂ ਨੇ ਇਹ ਪੁੱਛਿਆ ਨਾ ਵੀ ਤੁਸੀਂ ਰਹਿਣਾ ਕਿੱਥੇ ਆ, ਉਹ ਕਹਿੰਦਾ ਮੈਂ ਮੇਰੀ ਫੈਮਿਲੀ ਹੈਗੀ ਆ ਇੱਥੇ, ਰਿਲੇਟਿਵਸ ਹੈਗੇ ਆ, ਮੈਂ ਉੱਥੇ ਰਹੂੰਗਾ ਜਾ ਕੇ, ਹੈ ਨਾ। ਸੋ ਉਹਦੇ ਕੋਲ ਤਿੰਨ ਰੀਜ਼ਨ ਹੋ ਗਏ। ਸੋ ਉਹਨਾਂ ਨੇ ਅੰਬੈਸੀ ਨੇ ਕੀ ਕੀਤਾ ਜੀ, ਉਹਦਾ ਜਿਹੜੀ ਐਂਟਰੀ ਸੀ ਉਹ ਡਿਕਲਾਈਨਡ ਕਰਤੀ, ਉਹਦੀ ਸਟੈਂਪ ਲਾਤੀ ਉਹਦੇ ਪਾਸਪੋਰਟ 'ਤੇ। ਸੋ ਉਹਨੂੰ ਐਂਟਰੀ ਨਹੀਂ ਮਿਲੀ। ਸੋ ਦੋ ਤਿੰਨ ਦਿਨ ਉਹਨਾਂ ਨੇ ਉਹਨੂੰ ਉੱਥੇ, ਜਿਹਨੂੰ ਤੁਸੀਂ ਜੇਲ੍ਹ ਵੀ ਕਹਿ ਦਿੰਦੇ ਹੋ, ਉਹਨਾਂ ਨੇ ਬਿਠਾਈ ਰੱਖਿਆ। ਸੋ ਕਿਉਂ? ਕਿਉਂਕਿ ਉਹ ਸੈਟਿਸਫਾਈ ਨਹੀਂ ਸੀਗੇ ਵੀ ਇਹ ਬੰਦਾ ਇੱਕ ਜੈਨੂਅਨ ਪਰਸਨ ਨਹੀਂ ਹੈਗਾ, ਇਹ ਵਿਜ਼ਟਰ ਨਹੀਂ ਹੈਗਾ, ਹੈ ਨਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਮੈਂ ਤੁਹਾਡੇ ਨਾਲ ਇਹ ਚੀਜ਼ ਐਕਸਪੀਰੀਅੰਸ ਤਾਂ ਸ਼ੇਅਰ ਤਾਂ ਕਰ ਰਿਹਾ, ਐਕਸਪੀਰੀਅੰਸ ਆ ਜਿਹੜਾ। ਸੋ ਤੁਸੀਂ ਕੋਈ ਵੀ ਇੱਦਾਂ ਦੀ ਪ੍ਰੋਬਲਮ ਨੂੰ ਫੇਸ ਨਾ ਕਰੋ, ਕਿਸੇ ਦੀ ਗੱਲਾਂ ਦੇ ਵਿੱਚ ਨਾ ਆਓ। ਜਿਹੜੀ ਕੰਟਰੀ ਦਾ ਤੁਹਾਨੂੰ ਵੀਜ਼ਾ ਮਿਲਿਆ, ਪਹਿਲਾਂ ਤੁਸੀਂ ਉੱਥੇ ਜਾਓ, ਉਸ ਤੋਂ ਬਾਅਦ ਤੁਸੀਂ ਆਪਦਾ ਜਿੱਥੇ ਮਰਜ਼ੀ ਬਾਏ ਟ੍ਰੇਨ, ਬੱਸ ਜਾਂ ਫਲਾਈਟ ਤੁਸੀਂ ਟਰੈਵਲ ਕਰ ਸਕਦੇ ਹੋ। ਸੋ ਵਾਪਸੀ ਵੇਲੇ ਵੀ ਜੇ ਤੁਸੀਂ ਆਪਣੀ ਵੀਜ਼ਾ ਫਾਈਲ ਦੇ ਵਿੱਚ ਪਲੈਨਿੰਗ ਕੀਤੀ ਹੈ ਜੀ ਫਰਾਂਸ ਦੀ, ਤੇ ਫਰਾਂਸ ਤੋਂ ਹੀ ਵਾਪਸ ਆਓ, ਠੀਕ ਹੈ ਜੀ। ਸੋ ਐਦਾਂ ਨਹੀਂ ਵੀ ਕਿਸੇ ਹੋਰ ਕੰਟਰੀ ਤੋਂ ਆਓ। ਹਾਂ, ਤੁਸੀਂ ਉੱਥੇ ਜੇ ਤੁਸੀਂ ਆਉਣਾ ਵੀ ਚਾਹੁੰਦੇ ਹੋ, ਉੱਥੇ ਤੁਸੀਂ ਕਹਿ ਸਕਦੇ ਹੋ ਵੀ ਮੇਰੇ ਪਲਾਨ ਚੇਂਜ ਹੋ ਗਏ, ਬਟ ਉਹ ਤੁਹਾਡੇ ਆਪਣਾ ਰਿਸਕ ਵਾ, ਹੈ ਨਾ। ਤੁਸੀਂ ਆਪਣੇ ਰਿਸਕ 'ਤੇ ਕਹਿ ਸਕਦੇ ਹੋ, ਹੈ ਨਾ, ਵੀ ਮੇਰੀ ਵੀ ਗੱਲਾਂ ਵਿੱਚ ਆ ਕੇ ਤੁਸੀਂ ਇੱਦਾਂ ਨਾ ਵੀ ਕਰੋ। ਮੈਂ ਤਾਂ ਤੁਹਾਨੂੰ ਇਹੀ ਪ੍ਰੈਫਰੈਂਸ ਦਊਂਗਾ, ਜਿਹੜੀ ਕੰਟਰੀ ਦਾ ਤੁਸੀਂ ਵੀਜ਼ਾ ਫਾਈਲਿੰਗ ਦੇ ਵਿੱਚ ਪਲੈਨਿੰਗ ਕੀਤੀ ਹੈ ਨਾ, ਉਹੀ ਕੰ ਮਤਲਬ ਕੰਟਰੀ ਦੇ ਵਿੱਚ ਤੁਸੀਂ ਜਾਓ ਅਤੇ ਵਾਪਸ ਵੀ ਉੱਥੋਂ ਆਓ, ਠੀਕ ਹੈ ਜੀ। ਸੋ ਇਹ ਚੀਜ਼ਾਂ ਬਹੁਤ ਧਿਆਨ ਰੱਖਣ ਵਾਲੀਆਂ ਜੀ। ਸੋ ਹੁਣ ਦੇਖੋ, ਜੇ ਜਿਹੜੇ ਬੰਦੇ ਦੀ ਉਹ ਐਂਟਰੀ ਡਿਕਲਾਈਨ ਹੋ ਗਈ, ਹੈ ਨਾ, ਸੋ ਉਹ ਹੁਣ ਭਾਵੇਂ ਕੈਨੇਡਾ ਦਾ ਵੀਜ਼ਾ ਅਪਲਾਈ ਕਰੂਗਾ ਜਾਂ ਯੂ ਐਸ ਏ, ਕੋਈ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰੂਗਾ ਨਾ, ਜਦੋਂ ਉਹਦੇ ਪਾਸਪੋਰਟ ਸਕੈਨ ਹੋ ਕੇ ਜਾਣਾ ਵਾ, ਚਾਹੇ ਉਹ ਸ਼ੈਂਗਨ ਵੀਜ਼ਾ ਦੁਬਾਰਾ ਅਪਲਾਈ ਕਰੂਗਾ, ਹੈ ਨਾ, ਅਤੇ ਉਹ ਨੈਗੇਟਿਵ ਪੁਆਇੰਟ ਆ ਉਹਦਾ। ਕਿਉਂ? ਕਿਉਂਕਿ ਦੇਖੋ, ਉਹਨੇ, ਹੈ ਨਾ, ਵੀ ਪ੍ਰੋਪਰ ਉਹਦਾ ਪਰਪਸ ਆਫ ਵਿਜ਼ਿਟ ਸੀਗਾ ਨਾ, ਉਹਨੇ ਝੂਠ ਬੋਲਿਆ ਵੀ ਮੈਂ ਉੱਥੇ ਜਾਣਾ ਸੀ ਅਤੇ ਉੱਥੇ ਚਲੇ ਗਿਆ, ਹੈ ਨਾ। ਉਹ ਚੀਜ਼ ਝੂਠ ਹੋ ਗਈ। ਜਿਹੜੀ ਅੰਬੈਸੀ ਆ ਝੂਠ ਮੰਨਦੀ ਆ, ਹੈ ਨਾ। ਤੁਸੀਂ ਆਪਣੇ ਵੱਲੋਂ ਠੀਕ ਆ, ਹੈ ਨਾ, ਤੁਸੀਂ ਉਹਨਾਂ ਨੂੰ ਸੱਚ ਵੀ ਦੱਸਤਾ, ਬਟ ਉਹ ਜਿਹੜੀ ਅੰਬੈਸੀ ਆ ਨਾ, ਉਹ ਚੀਜ਼ ਨੂੰ ਉਹ ਝੂਠ ਮੰਨਦੀ ਆ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਸੋ ਉਹਦੇ ਲਈ ਹੁਣ ਕੋਈ ਵੀ ਕੰਟਰੀ ਦਾ ਵੀਜ਼ਾ ਲੈਣਾ ਬੜਾ ਮੁਸ਼ਕਲ ਹੋ ਜਾਣਾ, ਹੈ ਨਾ। ਸੋ ਠੀਕ ਹੈ, ਉਹਨੂੰ ਜਿਹੜੀ ਪਰਪਸ ਆਫ ਵਿਜ਼ਿਟ the letter ਹੋਊਗੀ ਉਹਦੀ, ਉਹਦੇ ਵਿੱਚ ਪ੍ਰੋਪਰ ਐਕਸਪਲੇਨ ਕਰਨਾ ਪਊਗਾ। ਮੇਬੀ ਹੋਰ ਵੀ ਕਈਆਂ ਜਣਿਆਂ ਨਾਲ ਹੋਊਗਾ, ਜੇ ਕਈਆਂ ਜਿਨ੍ਹਾਂ ਦਾ ਐਕਸਪੀਰੀਅੰਸ ਹੋਇਆ, ਮੈਨੂੰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋਗੇ ਤੇ ਹੋਰ ਵੀ ਲੋਕਾਂ ਨੂੰ ਪਤਾ ਲੱਗੂਗਾ ਅਤੇ ਲੋਕੀ ਇਹ ਚੀਜ਼ ਨੂੰ ਧਿਆਨ ਨਾਲ ਦੇਖਣਗੇ, ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਤੇ ਪ੍ਰੈਸ ਕਰ ਲਿਓ, ਜਿਹਦੇ ਨਾਲ ਤੁਹਾਨੂੰ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡਸ ਨਾਲ। ਦੇਖੋ, ਕਿਸੇ ਨਾ ਕਿਸੇ ਦਾ ਭਲਾ ਹੋਊਗਾ। ਸੋ ਤੁਸੀਂ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਬਾਕੀ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਇਹ ਵੀ ਦੱਸਿਓ ਜੇ ਤੁਸੀਂ ਲਾਈਵ ਵੀ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ। ਲਾਈਵ ਮੀਨਸ YouTube 'ਤੇ ਆਪਾਂ ਹੁਣ ਲਾਈਵ ਵੀ ਹੋ ਸਕਦੇ ਹਾਂ। ਲਾਈਵ 'ਤੇ ਮੈਂ ਤੁਹਾਡੇ ਸਾਰੇ ਜਿਹੜੇ ਤੁਸੀਂ ਮੈਨੂੰ ਕਮੈਂਟ ਕਰੋਗੇ, ਉਹਦੇ ਮੈਂ ਆਨਸਰ ਤੁਹਾਨੂੰ ਲਾਈਵਲੀ ਦਿਆ ਕਰੂੰਗਾ, ਠੀਕ ਹੈ ਜੀ। ਤੁਸੀਂ ਉਹ ਮੈਨੂੰ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਹਰ ਮੰਥ ਦੀ ਇੱਕ ਡੇਟ ਫਿਕਸ ਕਰ ਲੈਂਦੇ ਹਾਂ, ਉਦੋਂ ਆਪਾਂ ਟਾਈਮ ਵੀ ਫਿਕਸ ਕਰ ਲੈਂਦੇ ਹਾਂ, ਠੀਕ ਹੈ। ਉਦੋਂ ਫਿਰ ਆਪਾਂ ਤੁਹਾਡੇ ਨਾਲ ਲਾਈਵ ਹੋਇਆ ਕਰਾਂਗੇ ਅਤੇ ਤੁਹਾਡੀਆਂ ਸਾਰੀਆਂ ਜਿੰਨੀਆਂ ਵੀ ਕੁਐਰੀਜ਼ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਮੇਰੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।